ਸ਼ਹਿਰ ਦੀ ਸੁਰੱਖਿਆ ਨੂੰ ਮਜ਼ਬੂਤ ਬਣਾਉਣ ਲਈ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਵਿਸ਼ੇਸ਼ ਨਾਕਾਬੰਦੀ ਕੀਤੀ ਗਈ ਹੈ। ਥਾਣਾ ਛੇਹਰਟਾ ਅਧੀਨ ਇੰਡੀਆ ਗੇਟ ਤੇ ਲਗਾਏ ਸਪੈਸ਼ਲ ਨਾਕੇ ਦਾ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਅਚਾਨਕ ਦੌਰਾ ਕਰਕੇ ਜਾਇਜ਼ਾ ਲਿਆ। ਉਹਨਾਂ ਨੇ ਦੱਸਿਆ ਕਿ ਸ਼ਹਿਰ ਭਰ ਵਿੱਚ 19 ਨਾਕਿਆਂ ਦੌਰਾਨ ਵਾਹਨਾਂ ਅਤੇ ਸ਼ੱਕੀ ਵਿਅਕਤੀਆਂ ਦੀ ਸਖਤ ਚੈਕਿੰਗ ਕੀਤੀ ਗਈ ਹੈ, ਜਿਸ ਦੌਰਾਨ ਨਸ਼ੀਲੀਆਂ ਗੋਲੀਆਂ ਦੀ ਬਰਾਮਦੀ ਵੀ ਹੋਈ ਅਤੇ ਟ੍ਰੈਫਿਕ ਉਲੰਘਣਾ ਤੇ ਕਾਰਵਾਈ ਕੀਤੀ ਗਈ ਹੈ। ਪੁਲਿਸ ਕਮਿਸ਼ਨਰ ਨੇ ਕਿਹਾ ਕਿ ਅਜਿਹੀਆਂ ਕਾਰਵਾਈਆਂ ਨਾਲ ਆਮ ਲੋਕਾਂ ਵਿੱਚ ਸੁਰੱਖਿਆ ਦਾ ਭਰੋਸਾ ਵੱਧਦਾ ਹੈ ਅਤੇ ਜਲਦ ਹੀ ਇਸ ਦੇ ਨਤੀਜੇ ਸਾਹਮਣੇ ਆਉਣਗੇ।
ਰੈਗੂਲਰਲੀ ਚੈਕਿੰਗ ਕਰਦੇ ਰਹਿੰਦੇ ਆ। ਅੱਜ ਸਪੈਸ਼ਲ ਚੈਕਿੰਗ ਕਰਾਈ ਗਈ ਸੀ 6 ਤੋਂ 10 ਵਜੇ ਤੱਕ, ਸਾਰੇ ਆਫੀਸਰਸ ਬਾਹਰ ਰਹੇ ਆ। 19 ਨਾਕੇ ਅਸੀਂ ਅੱਜ ਲਵਾਏ ਸੀ ਕਮਿਸ਼ਨਰੇਟ 'ਚ ਔਰ ਸਾਰਿਆਂ ਨੂੰ ਬੜਾ ਅਸੀਂ ਕਿਹਾ ਸੀ ਵੀ ਕੁਆਲਿਟੇਟਿਵਲੀ ਰਿਜ਼ਲਟ ਓਰੀਐਂਟਡ ਜਿਹੜੀ ਹੈ ਚੈਕਿੰਗ ਹੋਣੀ ਚਾਹੀਦੀ ਹੈ। ਔਰ ਕਾਫੀ ਦੇਰ ਤੋਂ ਸਾਡੇ ਸੀਨੀਅਰ ਅਫਸਰ DCP law and order Alam Vijay ji, ACP ਜਿਹੜੇ ਹੈਗੇ ਆ ਸਾਡੇ ਸ਼ਿਵਦਰਸ਼ਨ, ACP West, SHO Chheharta, ਇੱਥੇ ਇੰਡੀਆ ਗੇਟ ਦੇ ਉੱਤੇ ਆਪਾਂ ਖੜੇ ਆ, ਕਿਉਂਕਿ ਇਹ ਜਿਹੜਾ ਬਾਰਡਰ ਤੋਂ ਜਿਹੜਾ ਮੇਨ ਰੂਟ ਆ ਰਿਹਾ ਔਰ ਇਧਰੋਂ ਅੱਗੇ ਐਸਕੇਪ ਰੂਟਸ ਹੈਗੇ ਆ ਬਾਈਪਾਸ ਦੇ ਉੱਤੇ, ਸੋ ਇਸ ਪੁਆਇੰਟ ਦੇ ਉੱਤੇ ਵੀ ਆ ਕੇ ਚੈਕਿੰਗ ਕੀਤੀ ਹੈ। ਔਰ ਹੁਣੀ ਐਸਐਚਓ ਨੇ ਦੱਸਿਆ ਵੀ ਹੈ ਵੀ ਕੋਈ ਰਿਕਵਰੀ ਵੀ ਹੋਈ ਹੈ ਟੈਬਲੇਟਸ ਦੀ। ਸੋ ਇਹ ਬੜੀ ਅੱਛੀ ਗੱਲ ਹੈ ਕਿ ਕੁਆਲਿਟੇਟਿਵ ਚੈਕਿੰਗ ਹੋਣੀ ਚਾਹੀਦੀ ਹੈ। ਰਿਸ਼ਵ ਭੋਲਾ ਜੀ ਸਾਡੇ ਜਿਹੜੇ ਏਡੀਸੀਪੀ ਨੇ, ਉਹਨਾਂ ਨੇ ਵੀ ਅੱਜ ਸਾਰਾ ਬਹੁਤ ਮਤਲਬ ਆਪਣੇ ਏਰੀਏ 'ਚ ਕੀਤਾ। ਉਹ ਵੀ ਮੇਰੇ ਨਾਲ ਨੇ ਇਸ ਵੇਲੇ। ਰਣਜੀਤ ਐਵਨਿਊ ਤੇ ਸਾਰਾ ਸਿਵਲ ਲਾਈਨ ਦੇ ਵਿੱਚ ਚੈਕਿੰਗ ਕਰਨ ਤੋਂ ਬਾਅਦ ਆਏ। ਉੱਥੇ ਵੀ ਕਾਫੀ ਜਿਹੜੇ ਸ਼ੱਕੀ ਲੋਕ ਹੈ, ਉਹਨਾਂ ਦੀ ਪੁੱਛਗਿੱਛ ਹੋਈ ਔਰ ਕਾਫੀ ਟ੍ਰੈਫਿਕ ਵਾਇਲੇਟਰਸ ਦੇ ਖਿਲਾਫ ਵੀ ਐਕਸ਼ਨ ਹੋਇਆ। ਔਰ ਇਹਦੇ ਨਾਲ ਬੜਾ ਸੈਂਸ ਆਫ ਸਿਕਿਉਰਿਟੀ ਵੀ ਜਾਂਦੀ ਹੈ ਔਰ ਸਿਟੀਜ਼ਨ ਦੇ ਵਿੱਚ, ਔਰ ਇਹਦੇ ਨਾਲ ਪੁਲਿਸ ਜਿਹੜੀ ਹੈ ਉਹ ਵੀ ਐਕਟਿਵ ਹੁੰਦੀ ਹੈ। ਪਬਲਿਕ ਔਰ ਮਾੜੇ ਬੰਦਿਆਂ ਨੂੰ ਇਸ ਗੱਲ ਬਾਰੇ ਡਰ ਰਹਿੰਦਾ ਕਿ ਸਾਡੀ ਕਦੇ ਵੀ ਚੈਕਿੰਗ ਹੋ ਸਕਦੀ ਹੈ।
ਸਰ, ਇੱਕ ਹੋਰ ਕਾਰ ਖਿਲਾਰੀ ਗਈ ਹੈ, ਉਹਦੇ ਵਿੱਚੋਂ ਵੀ ਨਸ਼ੀਲਾ ਨਗ ਹੈ ਜਿਹੜਾ ਉਹ ਬਰਾਮਦ ਕੀਤਾ ਗਿਆ ਹੈ ਤੇ ਉਸ ਨੌਜਵਾਨ ਦਾ ਕਹਿਣਾ ਕਿ ਗੱਡੀ ਮੈਂ ਕਿਸੇ ਦੀ ਮੰਗ ਕੇ ਲਿਆ ਕੇ ਉਸ ਦੀ ਜਾਂਚ ਕੀਤੀ ਜਾਏਗੀ।
ਦੇਖੋ, ਉਹ ਤਾਂ ਲੀਗਲ ਪ੍ਰੋਸੈਸ ਹੈ, ਮੈਂ ਉਹਦੇ ਬਾਰੇ ਕਮੈਂਟ ਨਹੀਂ ਕਰ ਰਿਹਾ, because ਜਿਹੜੀ ਚੈਕਿੰਗ ਪਾਰਟੀ ਹੈ ਤੇ ਐਸਐਚਓ ਕੰਪੀਟੈਂਟ ਹੈ। ਜੋ ਕਾਰਵਾਈ ਹੋਏਗੀ, ਜੋ ਇਲੀਗੈਲਿਟੀ ਉਹਦੀ ਆਏਗੀ ਇਨਵੈਸਟੀਗੇਸ਼ਨ ਚ, ਉਹ ਉਸ ਹਿਸਾਬ ਨਾਲ ਕਾਰਵਾਈ ਹੋਏਗੀ।
ਸਰ, ਸਰਹੱਦ ਦੇ ਵੱਲੋਂ ਆਉਂਦਾ ਇਹ ਏਰੀਆ ਸਰ, ਜਿਹੜਾ ਮੇਨ ਐਂਟਰੈਂਸ ਪੁਆਇੰਟ ਅੰਮ੍ਰਿਤਸਰ ਦਾ, ਔਰ ਵੱਡੀ ਗਿਣਤੀ ਦੇ ਵਿੱਚ ਜਿਵੇਂ ਅੱਜ ਹੀ ਹੁਣ ਸਪੈਸ਼ਲ ਨਾਕਾਬੰਦੀ ਹੋਈ ਤਾਂ ਦੋ ਗੱਡੀਆਂ ਜਿਹੜੀਆਂ ਹੋਈਆਂ ਨੇ, ਤਾਂ ਡੇਲੀ ਵੀ ਸਰ ਅਜਿਹੀਆਂ ਕੰਸਾਈਨਮੈਂਟ
ਅਸੀਂ ਕਰਦੇ ਰਹਿੰਦੇ ਹਾਂ ਜੀ, ਤਾਂ ਹੀ ਤੁਹਾਨੂੰ ਪਤਾ ਇੰਨੀਆਂ ਵੱਡੀਆਂ ਰਿਕਵਰੀਜ਼ ਆਪਣੇ ਕਮਿਸ਼ਨਰੇਟ ਪੁਲਿਸ ਵੱਲੋਂ ਡਰੱਗਸ ਤੇ ਆਰਮਸ ਦੀਆਂ ਹੁੰਦੀਆਂ ਰਹਿੰਦੀਆਂ, ਕਿਉਂਕਿ ਏਰੀਆ ਪ੍ਰੋਨ ਹੈਗਾ, ਕਿਉਂਕਿ ਇੱਥੋਂ ਐਸਕੇਪ ਰੂਟ ਅੱਗੇ ਸਰਾਏ ਅਮਾਨਤ ਖਾਨ, ਅਟਾਰੀ ਤੋਂ ਹੋਰ ਵਿੱਚੋਂ ਰਸਤੇ ਨਿਕਲ ਜਾਂਦੇ ਨੇ ਤਰਨ ਤਾਰਨ ਨੂੰ ਵੀ। ਸੋ ਉਸ ਕਰਕੇ ਅਸੀਂ ਇਹਨੂੰ ਬਹੁਤ ਅਹਿਮੀਅਤ ਦਿੰਦੇ ਹਾਂ ਹਰ ਟਾਈਮ।
ਸਰ, ਇਹਦੇ ਤੇ ਨਾਕੇ ਹੁਣ ਪੱਕੇ ਲਗਾਇਆ ਕਰੋਗੇ ਕਿ ਅੱਜ ਦਾ ਦਿਨ ਹੀ ਹੈ?
ਨਹੀਂ, ਹਰ ਰੋਜ਼ ਲਾਉਂਦੇ ਆ ਜੀ ਅਸੀਂ। ਅੱਜ ਮੈਂ ਸਪੈਸ਼ਲ ਤਾਂ ਕਿਹਾ ਸੀ because ਸਾਰੇ ਜੀਓਜ਼ ਨੂੰ ਕਿਹਾ ਸੀ ਕਿ ਅੱਜ ਇੱਕ ਆਪਾਂ ਮੰਡੇ ਹੈਗਾ ਤੇ ਇਸ ਦੇ ਉੱਤੇ ਅਸੀਂ ਕੀਤੇ ਗਏ ਸੀਗੇ।
ਸਰ, ਹੁਣ ਜਿਹੜਾ ਕੱਲ ਇੱਕ ਕਤਲ ਹੋਇਆ, ਉਹਦੇ 'ਚ ਕੀ ਅਪਡੇਟ ਲੇਟੈਸਟ ਆਈ ਹੈ?
ਤੁਹਾਨੂੰ ਬਹੁਤ ਜਲਦੀ ਅਸੀਂ ਦੱਸਾਂਗੇ ਜੀ ਸਾਰੀ, ਜਿਵੇਂ ਤੁਹਾਨੂੰ ਸ਼ਾਮ ਨੂੰ ਵੀ ਦੱਸਿਆ ਸੀ, we are on it ਔਰ ਬਹੁਤ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਗੁੱਡ ਨਿਊਜ਼।
ਕਿ ਜਿਹੜੇ ਸ਼ੂਟਰ ਹਰਿਆਣੇ ਤੋਂ ਆਏ ਸੀ, ਕੋਈ ਇਦਾਂ ਦੀ ਗੱਲ ਵੀ ਸਾਹਮਣੇ?
ਦੇਖੋ, ਲੋਕਾਂ ਦੀਆਂ ਕਿਆਫੇ ਨੇ, ਇਨਵੈਸਟੀਗੇਸ਼ਨ ਬਿਲਕੁਲ ਸਹੀ ਚੱਲ ਰਹੀ ਹੈ ਔਰ ਬਹੁਤ ਜਲਦੀ ਤੁਹਾਨੂੰ ਇਹਦਾ ਵਧੀਆ ਰਿਜ਼ਲਟ ਦੱਸਾਂਗੇ।
ਸਰ, ਬੰਦੇ ਫੜੇ ਗਏ ਜੀ ਦੋ ਹੁਣ ਹੁਣ ਤੱਕ?
ਦੇਖੋ, ਮੈਂ ਕੋਈ ਇੱਕ ਗੱਲ ਇਹੋ ਜਿਹੀ ਨਹੀਂ ਕਹਿਣਾ ਚਾਹੁੰਦਾ ਜਿਹੜੀ ਕੋਈ ਜਿਹਦਾ ਆਧਾਰ ਨਾ ਹੋਵੇ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਜਾ ਰਿਹਾ, ਬਹੁਤ ਜਲਦੀ ਤੁਹਾਡੇ ਨਾਲ ਅੱਛੇ ਰਿਜ਼ਲਟ ਸ਼ੇਅਰ ਕੀਤੇ ਜਾਣ।
ਸਰ, ਕਿੰਨਾ ਚੈਲੰਜਿੰਗ ਹੈ ਇਸ ਵੇਲੇ, ਕਿਉਂਕਿ ਜਿਸ ਤਰ੍ਹਾਂ ਦੀ ਬਵਾਲ ਮਚਿਆ ਇਸ ਚੀਜ਼ ਨੂੰ ਲੈ ਕੇ?
ਦੇਖੋ, ਗੱਲ ਬੜੀ ਸਿੰਪਲ ਹੈ ਜੀ। ਜਦੋਂ ਦਾ ਸੁਸਾਇਟੀ ਆਈ ਹੈ, ਕ੍ਰਾਈਮ ਹੁੰਦਾ ਹੈ। ਪੁਲਿਸ ਜਿਹੜੀ ਹੈ ਉਹਦਾ ਕੰਮ ਹੈ ਉਹਨੂੰ ਡਿਟੈਕਟ ਕਰਨਾ ਔਰ ਟਾਈਮਲੀ ਕਰਨਾ। ਔਰ ਤੁਹਾਨੂੰ ਜੇ ਪ੍ਰਮਾਤਮਾ ਦੀ ਮਿਹਰ ਨਾਲ ਗੁਰੂ ਨਗਰੀ 'ਚ ਅਸੀਂ ਸੇਵਾ ਕਰ ਰਹੇ ਹਾਂ, ਸਾਰੀ ਫੋਰਸ ਤੇ ਆਫੀਸਰਸ ਬੜੇ ਮੋਟੀਵੇਟਿਡ ਨੇ। ਤੁਸੀਂ ਪੁਰਾਣੀ ਹਿਸਟਰੀ ਦੇਖ ਲਓ ਸਾਰੀ, ਕਿੰਨੀ ਜਲਦੀ ਸਾਰੇ ਸੈਂਸੇਸ਼ਨਲ ਕ੍ਰਾਈਮ ਜਾਂ ਹੀਨੀਅਸ ਕ੍ਰਾਈਮ ਡਿਟੈਕਟ ਹੋਏ ਔਰ ਇਹ ਵੀ ਜਲਦੀ ਹੋਊਗਾ।
ਸਰ, ਜਿਹੜੀ ਇੱਕ ਪੋਸਟ ਵਾਇਰਲ ਹੋ ਰਹੀ ਹੈ, ਉਹਦਾ ਕੋਈ ਸੱਚ ਹੈ ਕਿ ਏਦਾਂ ਮਕਾਨ ਢਾਇਆ ਗਿਆ ਸੀ ਕੋਈ ਏਦਾਂ?
ਦੇਖੋ, ਮੈਂ ਉਹਦੇ ਵਿੱਚ ਜਾ ਹੀ ਨਹੀਂ ਰਿਹਾ ਜੀ। ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਪਹਿਲਾਂ ਤਾਂ ਅਕਿਊਜ਼ਡ ਫੜਨੇ ਆ, ਫਿਰ ਉਸ 'ਚ ਮੋਟਿਵ ਕਲੀਅਰ ਕਰਾਂਗੇ ਸਾਰਾ ਜੀ।
ਇਹਨਾਂ ਦਾ ਕੋਈ